पंजाब पुलिस वालों गैंगस्टर्स, ड्रग ट्रैफिक और स्ट्रीट क्राइम के खिलाफ एक विशेष मुहिम चलाई जा रही है और इसे मुहिम तहत कई तरह के स्पेशल ऑपरेशन प्लान किए हैं जिसकी समीक्षा करने लिये अज मैं इत आया सी ਅੱਜ ਕਮਿਸ਼ਨਰ ਅੰਮ੍ਰਿਤ ਸਰ ਡੀਆਈਜੀ ਬਾਰਡਰ ਔਰ ਬਾਰਡਰ ਰੇਂਜ ਦੇ ਚਾਰ ਜ਼ਿਲ੍ਹੇ ਪਠਾਨਕੋਟ ਬਟਾਲਾ ਗੁਰਦਾਸਪੁਰ ਔਰ ਅੰਮ੍ਰਿਤਸਰ ਵਿਹਾਤੀ ਨੇ ਐਸਐਸਪੀਜ਼ ਨਾਲ ਇਹ ਸਾਰੀ ਜਿਹੜੀ ਸਾਡੀ ਸਕੀਮਸ ਚੱਲ ਰਹੀਆਂ ਜਿਹੜੇ ਆਪਰੇਸ਼ਨਸ ਚੱਲ ਰਹੇ ਆ ਇਸ ਦੀ ਸਮੀਖਿਆ ਕੀਤੀ ਗਈ ਨਾਲ ਦੀ ਨਾਲ ਜਿਹੜਾ ਸਾਡਾ ਇਨਵੈਸਟੀਗੇਸ਼ਨ ਦਾ ਇੱਕ ਐਸਪੈਕਟ ਹੈ ਜਿਹੜੇ ਕੇਸਸ ਸਾਡੇ ਪੈਂਡਿੰਗ ਇਨਵੈਸਟੀਗੇਸ਼ਨ ਹੈ ਉਸ ਦੇ ਬਾਰੇ ਵੀ ਤਫਸੀਲ ਨਾਲ ਚਰਚਾ ਕੀਤੀ ਗਈ ਔਰ ਕੀ ਬੋਟਲ ネक्स ਨੇ ਕਿਸ ਤਰ੍ਹਾਂ ਅਸੀਂ ਆਪਣੇ ਜਿਹੜੇ ਜ਼ੇਰ ਤਤਤੀਸ਼ ਕੇਸਸ ਹੈ ਉਹਨਾਂ ਦਾ ਡਿਸਪੋਜ਼ਲ ਕਰ ਸਕੀਏ ਉਸ ਦੇ ਬਾਰੇ ਵੀ ਇੱਕ ਮੀਟਿੰਗ ਕੀਤੀ ਗਈ ਅ ਸਰ ਹੋਰ ਕਿਉਂਕਿ ਬਾਰਡਰ ਏਰੀਆ ਦਾ ਤੁਸੀਂ ਜ਼ਿਕਰ ਕੀਤਾ ਜਿਸ ਤਰ੍ਹਾਂ ਲਗਾਤਾਰ ਡਰੋਨਸ ਦੇ ذریعے ਕਿਉਂਕਿ ਲਾਸਟ ਟਾਈਮ ਮੀਟਿੰਗ ਵੀ ਸੀਐਮ ਸਾਹਿਬ ਵੱਲੋਂ ਸਾਰੇ ਐਸਐਸਪੀਜ਼ ਦੇ ਨਾਲ ਕੀਤੀ ਗਈ ਸੀ ਉਹਨੂੰ ਲੈ ਕੇ ਵੀ ਕੋਈ ਸਮੀਖਿਆ ਕੀਤੀ ਗਈ जी साढ़ा जिमें जानते हो बॉडर बेल्ट है बॉडर बेल्ट स्ट्रेंथन करने असी सैकेंड लाइन ऑफ डिफेंस स्थापित की रइट फ्रॉम फाजिलका टू पठानकोट अगे बी एस एफ है, तो है उसके पिछे पंजाब पुलिस की एक सैकेंड लाइन ऑफ डिफेंस है पंजाब सरकार वालों तीह करोड़ रुपये सूँ सेंक्शन किए गए हैं कैमरेज इंस्टॉल करने और जोड़े साढ़े वलरेबल जगह है जोड़े स्ट्रैटेजिक लोकेशन से असी सीसीटीवी कैमरास लगा रहे हैं ताकि जड़ी भी कोई इनफिल्ट्रेशन बॉर्डर दूजे पास होंगी है या जड़ी भी की मूवमेंट है उसनों डिटेक्ट कर सकी और मैं खुशी है कि जो सेकंड लाइन ऑफ डिफेंस लग्या विलेज डिफेंस कमेटी साढ़े मिल के काम कर रही ने इन इंसीडेंट्स के कमी आई है और डिटेक्शन वो पुलिस स्टेशन तो अटैक हीता जा रहे हैं ओदेली को खास स्ट्रेटजी तक जी बिल्कुल ओदेली भी assi खास स्ट्रेटजीज बनाई है और assi अपने ऑपरेशनल प्लान बनाए हैं और मैं ਤੁਹਾਨੂੰ ਦੱਸਣਾ ਚਾਹਾਂਗਾ ਬੜੇ ਅਨਫੋਰਚੂਨੇਟ ਇਨਸੀਡੈਂਟs ਅਗੇ ਲੇਕਿਨ ਵੀ ਹੈਵ ਬੀਨ ਏਬਲ ਟੂ ਟ੍ਰੇਸ ਆਲ ਦਾ ਇਨਸੀਡੈਂਟਸ ਐਕਸੈਪਟ नमि टेक्निक भी लगे हैं इस गरिया ने जो ड्रोन ये जो एंटी ड्रोन जिधे साढे कॉल कैपेबिलिटीज हैं वो बीएसएफ कॉल है आर्मी कॉल है और ऐसी उन दिनाल ताबुन रखे साढ़ा प्रॉपर लाइजनिंग है उन दिनाल और ऐसी उन दिन इनपुट्स तक कम करने हैं सो वी डू हैव एंटी ड्रोन टेक्नोलॉजीज बट इट ਕੀ ਮੰਚਾਂ ਉੱਤੇ ਕੀ ਜਦੋਂ ਜਿਹਨਾਂ ਨੂੰ ਕਾਬੂ ਕੀਤਾ ਉਹਨਾਂ ਨੂੰ ਕੀ ਆਪਾਂ ਦੇਖੋ ਪੰਜਾਬ ਵੀ ਇੱਕ ਬਾਰਡਰ ਸਟੇਟ ਸਾਡੇ ਆਪਣੇ ਚੈਲੰਜਸ ਹੈਗੇ ਔਰ ਸਭ ਤੋਂ ਵੱਡਾ ਚੈਲੰਜ ਹੈ ਕਿ ਆਈਐਸਆਈ ਦੀ ਹਮੇਸ਼ਾ ਕੋਸ਼ਿਸ਼ ਹੁੰਦੀ ਹੈ ਕਿ ਪੰਜਾਬ ਦੇ ਵਿੱਚ ਕੁਝ ਨਾ ਕੁਝ ਡਿਸਟਰਬੈਂਸ ਪੈਦਾ ਕਰਕੇ ਰੱਖੀ ਜਾਵੇ ਸਾਡੇ ਜਿਹੜੇ ਭੋਲੇ ਭਾਲੇ ਬੱਚੇ ਆ ਪਿੰਡ ਦੇ ਉਹਨਾਂ ਨੂੰ ਵਰਗਲਾ ਕੇ ਬਹੁਤ ਥੋੜੇ ਥੋੜੇ ਪੈਸੇ ਦੇ ਕੇ ਇਸ ਤਰ੍ਹਾਂ ਦੀ ਕਾਰਵਾਈਆਂ ਦੇ ਵਿੱਚ ਉਹਨਾਂ ਨੂੰ ਸੰਮਿਪਤ ਕੀਤਾ ਜਾਂਦਾ ਹੈ ਜਦੋਂ ਨਾਲ ਇੱਕ ਦਸ਼ਤ ਦਾ ਮਾਹੌਲ ਪੈਦਾ ਹੋ ਗਏ ਹੋਵੇ ਅਤੇ ਇੱਕ ਉਹਨਾਂ ਨੂੰ ਫੁੱਟ ਸੋਲਜਰਸ ਮਿਲ ਸਕੇ ਸਰ ਦੇਖਿਆ ਗਿਆ ਅਸੀਂ ਦੇਖ ਰਹੇ ਹਾਂ ਕਿ ਲਗਾਤਾਰ ਰਿਜ਼ਰਵ ਪੁਲਿਸ ਵੀ ਬਹੁਤ ਬਈ ਕੰਮ ਕਰ ਰਹੀ ਹੈ ਪੁਲਿਸ ਕੰਮ ਕਰ ਰਹੀ ਹੈ ਇਸ ਪੱਧਰ ਤੇ ਦਿਖਾ ਰਹੀ ਹੈ ਪਰ ਅਜ ਤੱਕ ਇਤਿਹਾਸ ਦੇ ਵਿੱਚ ਅਸੀਂ ਇਹ ਨਹੀਂ ਦੇਖਿਆ ਕਿ ਥਾਣਿਆਂ ਦੇ ਉੱਤੇ ਇਸ ਤਰ੍ਹਾਂ ਹਮਲੇ ਹੁੰਦੇ ਹੋਣ ਸਰ ਇਹਦਾ ਮੁੱਖ ਕਾਰਨ ਕੀ ਮੰਨਦੇ ਹੋ ਤੁਸੀਂ ਕਿ ਪੁਲਿਸ ਨੂੰ ਜਾਣ ਬੁੱਝ ਕੇ ਟਾਰਗੇਟ ਕੀਤਾ ਜਾ ਰਿਹਾ ਹੈ ਕੀ ਕਾਰਨ ਦੇ ਦੇਖੋ ਪਿਛਲੇ ਲਗਭਗ 2 ਸਾਲਾਂ ਦੇ ਵਿੱਚ ਪੁਲਿਸ ਵੱਲੋਂ ਜਿਹੜੀ ਕਾਰਵਾਈ ਇਹਨਾਂ ਸਮਗਲਰਸ اور ਇਨਫ ਗੈਂਗਸਟਰਸ ਦੇ ਉੱਤੇ ਕੀਤੀ ਗਈ ਹੈ ਸੋ ਆਊਟ ਆਫ ਸ਼ੀਅਰ ਡਿਸਪੀਰੈਸ਼ਨ ਕੇ ਪੁਲਿਸ ਦਾ ਮਨੋਬਲ ਕਿਸ ਤਰ੍ਹਾਂ ਅਸੀਂ ਗਿਰਾ ਸਕੀਏ ਲੋਕਾਂ ਦੇ ਵਿੱਚ ਕਿਸ ਤਰ੍ਹਾਂ دہشت ਪੈਦਾ ਕੀਤੀ ਜਾ ਸਕੋ ਇਹ ਇਹਦੀ ਇੱਕ ਸਾਜ਼ਿਸ਼ ਦਾ ਹਿੱਸਾ ਹੈ ਲੇਕਿਨ ਪੰਜਾਬ ਪੁਲਿਸ ਇਸ ਫੁਲੀ ਕੰਪੀਟੈਂਟ ਔਰ ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਕਿ ਸਾਡੇ ਸਾਰੇ ਕੇਸ ਸਟ੍ਰੇਸ ਹੋਏ ਨੇ ਸਾਡੇ ਅਫਸਰਾਂ ਨੇ ਸਾਡੇ ਮੁਲਾਜ਼ਮਾਂ ਨੇ ਬਹੁਤ ਮਿਹਨਤ ਨਾਲ ਇਹ ਬੰਦੇ ਫੜੇ ਔਰ ਇੱਕ ਸਾਡਾ ਇਨਕਾਊਂਟਰ ਵੀ ਯੂਪੀ ਚ ਹੋਇਆ ਸੋ ਵੀ ਆਰ ਆਲ ਆਊਟ ਆਫਟਰ ਥੈਮ ਐਂਡ ਐਕਸ਼ਨ will be ਟੇਕਨ ਜਿਵੇਂ ਕਰ ਲਿਆ ਉਹ ਜਾਬਤ ਸ਼ਾਂਤੀ ਦੁਬਾਰਾ ਪੰਜਾਬ ਕੋਲ ਕੋ ਖਾਸ ਸਾਜ਼ਿਸ਼ ਹੋਈ ਮੈਂ ਹੁਣੇ ਦੱਸ ਕੇ ਹਟਿਆ ਤੁਹਾਨੂੰ ਕਿ ਹਮੇਸ਼ਾ ਤੋਂ ਜਿਹੜੇ ਸਾਡੇ ਬਾਹਰਲੇ ਮੁਲਕ ਹੈ ਉਹਨਾਂ ਦੀ ਕੋਸ਼ਿਸ਼ਾਂ ਹੁੰਦੀਆਂ ਕਿ ਪੰਜਾਬ ਦੇ ਵਿੱਚ ਅਸ਼ਾਂਤੀ ਦਾ ਮਾਹੌਲ ਪੈਦਾ ਕੀਤਾ ਜਾਵੇ ਔਰ ਪੰਜਾਬ ਪੁਲਿਸ ਹਿੰਦੁਸਤਾਨ ਦੀ ਉਹ ਜਵਾਬਸ ਫੋਰਸ ਹੈ ਜਿਹੜੀ ਇੱਕ ਵਾਰੀ ਅਤਵਾਦ खत्म कर चुकी है और इस तरह का कोई भी एफर्ट ਅਸੀ ਕਾਮਯਾਬ ਨਹੀਂ ਹੋਤੇ ਵਾਹ ਸਰ ਜਿਹੜੇ ਕੋਈ ਟੌਪ ਮੋਸਟ ਆਫਸਰ ਨੇ ਥਾਕੇ ਪੰਜਾਬ ਤੇ ਜਿਹੜੇ ਕਿ ਇਹਨਾਂ ਆਪਰੇਸ਼ਨਸ ਨੂੰ ਲੀਡ ਕਰਦੇ ਨੇ ਉਹਨਾਂ ਦੀ ਫੈਮਿਲੀ ਤੋਂ ਲੈ ਕੇ ਵੀ ਕੁਝ ਉਹਨਾਂ ਦੀ ਸਕਿਉਰਟੀ ਵੀ ਕਰਾ ਵਧਾਈ ਗਈ ਹੈ ਕਿਉਂਕਿ ਜੇਕਰ ਥਾਣਿਆਂ ਤੇ ਹਮਲੇ ਹੋ ਸਕਦੇ देखो ये जॉब ए, ए, ए प्रोफेसनल हिजार्ड्स ने बट आ, मैं उ कह कि साजम है सा मनोबल बहुत उच्चा है और आ, इस चीजा का कोई फर्क नहीं पड़ ਇਹ ਥੈਂਕ ਯੂ ਥੈਂਕ ਯੂ ਵਿਆਹ ਵਿੱਚ ਨਹੀਂ ਕੱਟੇਗਾ ਜਨਮ ਦਿਨ ਵੀ ਲਿਓ ਇੱਥੇ ਮਨਾ ਖੁੱਲੀ ਜਗ੍ਹਾ ਜਿੰਨਾ ਮਰਜੀ ਭੰਗੜਾ ਲਿਓ ਪਾ ਵਿਆਹ ਲਈ ਹੁਣੇ ਕਰਾਓ ਬੁੱਕ ਰਿਸ਼ਤੇਦਾਰਾਂ ਦੇ ਵਿੱਚ ਬਣਾਓ ਕੋਈ ਠਕ ਜਿਹਾ ਕਿਸੇ ਵੀ ਤਰ੍ਹਾਂ ਦੀ ਹੋਵੇ ਪਾਰਟੀ ਵਿਦਿਆਰਥੀ ਉੱਥੇ ਲਿਓਣੀਆਂ ਹੁਣ ਬਾਹਰਾਂ ਵਿਆਹ ਕਰੋਣਾ ਹੋਵੇ ਭਾਵੇਂ ਕਰੋਣੀ ਹੋਵੇ ਬਰਥਡੇ ਪਾਰਟੀ ਜਾਂ ਰਿਟਾਇਰਮੈਂਟ ਪਾਰਟੀ ਜਾਂ ਕੋਈ ਹੋਰ ਪਾਰਟੀ ਅੱਜ ਬੁੱਕ ਕਰਵਾਓ ਅਜਨਾਲਾ ਦਾ ਪੁਰਾਣਾ ਅਤੇ ਮਸ਼ਹੂਰ ਡੀਆਰ ਹੋਟਲ ਨਸ ਦੇ ਇੱਕ ਸਿਵਲ ਹਸਪਤਾਲ ਅਜਨਾਲਾ। ਹੇਠ ਦਿੱਤੇ ਨੰਬਰਾਂ ਤੇ ਕਰੋ ਸੰਪਰਕ ਤੇ ਅੱਜ ਹੀ ਕਰਵਾਓ ਆਪਣੀ ਬੁਕਿੰਗ। ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ। ਉਸਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ ਤਾਂ ਫਿਰ ਸਮਝੋਤਾ ਕਿਉਂ? ਤੁਹਾਨੂੰ ਸੀਜ਼ੋਨ ਹਸਪਤਾਲ ਇੱਕ ਛਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ 24 ਘੰਟੇ ਐਂਬੂਲੈਂਸ ਦੀ ਸਹੂਲਤ ਮਿਲਦੀ ਹੈ ਤੁਹਾਨੂੰ ਇੱਥੇ ਆਈ ਸੀ ਯੂ ਐਕਸ-ਰੇ ਹਾਈ-ਟੈਕ ਲੈਬੋਰਟਰੀ ਦੀ ਸਹੂਲਤ ਵੀ ਮਿਲਦੀ ਹੈ ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸਹੂਲਤ ਵੀ ਹੈ ਮਲੇਰੀਆ ਪੱਥਰੀ ਜੋਨਡੇਸ ਟਾਈਫਾਇਡ ਜੋੜਾਂ ਬਦਲ ਤੇ ਖੂਨ ਦੀ ਕਮੀ ਸੁੱਕੀ ਖਾਂਸੀ ਹੱਥਾਂ ਪੈਰਾਂ ਦਾ ਸੋਜਣਾ ਮਿਰਗੀ ਚੱਕਰ ਆਉਣਾ ਬਵਾਸਿਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ ਗਿਲਟੀਆਂ ਨਮੂਨੀਆਂ ਦਸਤ ਅਤੇ ਮਹਿਲਾਵਾਂ ਦੇ ਹਰ ਪ੍ਰਕਾਰ ਦੇ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦੇ ਡਾਕਟਰ ਹਰਸ਼ਪ੍ਰੀਤ ਕੋਰ ਦੰਦਾਂ ਦੇ ਮਾਹਿਰ ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ ਡਾਕਟਰ ਲਖਵਿੰਦਰ ਸਿੰਘ ਮਲਤਾਨੀ ਮੈਡੀਸਨ ਸਪੈਸ਼ਲਿਸਟ ਡਾਕਟਰ ਜੀਐਸ ਟਿੰਗਰਾ ਐਨੇਥੀਸੀਆ ਐਂਡ ਕ੍ਰਿਟੀਕਲ ਕੇਅਰ ਡਾਕਟਰ ਗੁਰਵਿੰਦਰਪਾਲ ਸਿੰਘ ਦਿਮਾਗੀ ਰੋਗਾਂ ਦੇ ਮਾਹਿਰ ਡਾਕਟਰ ਗਗਨਦੀਪ ਸਿੰਘ ਔਰਲ ਕ੍ਰੈਨੀਓਫੇਸ਼ੀਅਲ ਹੈਡਨ neck onco ਸਰਜਰੀ ਦੇ ਮਾਹਿਰ ਡਾਕਟਰ ਅਲਪਾ ਘਰਕੇ ਜਨਾਨਾ ਰੋਗਾਂ ਦੇ ਮਾਹਿਰ ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ IVF ਦੇ ਮਾਹਿਰ ਡਾਕਟਰ ਡੀਕੇ ਮਹਾਜਨ ਕਿਡਨੀ ਰੋਗਾਂ ਦੇ ਮਾਹਿਰ ਡਾਕਟਰ ਵੀਕੇ ਸੇਠੀ ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ ਡਾਕਟਰ ਕੇਕੇ ਮਹਾਜਨ ਲੈਪਰੋਸਕੋਪੀ ਸਰਜਰੀ ਦੇ ਮਾਹਿਰ ਡਾਕਟਰ ਅਰਸ਼ਦੀਪ ਖੋਲ ਫਿਜ਼ੀਓਥੈਰੇਪੀ ਤੇ ਰੀਹੈਬਿਟੇਸ਼ਨ ਦੇ ਮਾਹਿਰ ਡਾਕਟਰ ਰਮਨਦੀਪ ਕੋਰ ਪਲਾਸਟਿਕ ਮਾਈਕਰੋ ਵੈਸਕੂਲਰ ਅਤੇ ਰੀਕਨਸਟਰਕਟਿਵ ਸਰਜਰੀ ਦੇ ਲਈ ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ आधुनिकता ਅਤੇ ਪਰिवर्तन ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ ਜੇਕਰ ਤੁਸੀਂ ਵੀ ਆਪਣਾ ਆਸ਼ਿਆਨਾ ਬਣਾਉਣ ਦੀ ਸੋਚ ਰਹੇ ਹੋ ਤਾਂ ਤੁਹਾਡੇ ਲਈ ਨੈਚਰ ਇਨਫਰਾਸਟ੍ਰਕਚਰਜ਼ ਪੱਕਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਹੇ ਹਨ ਤੁਹਾਨੂੰ ਇੱਥੋਂ ਪੱਠੇ ਦੀਆਂ ਇਟਾਂ ਟੂਟੀਆਂ ਦੇ ਬ੍ਰਾਂਡ ਜੈਗਵਾਰ ਪੈਰੀਵੈਅ ਗ੍ਰਾਫਟਰ ਓਨੀਟਾ ਸੀਰਾ ਬ੍ਰਾਂਡ ਲੈ ਸਕਦੇ ਹੋ ਟਾਈਲਸ ਤੁਸੀਂ ਕਜਾਰੀਆ ਕ੍ਰੈਂਜ਼ਾ ਕਿਵੋਸ ਹਾਕ ਲੈਮਨਸ ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ ਮਾਰਬਲ ਜਿ ਰਾਜਸਥਾਨੀ ਸਾਊਥ ਇੰਡੀਅਨ ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ ਇੱਥੋਂ ਵਧੀਆ ਬ੍ਰਾਂਡਸ ਚ ਸ਼ਾਨਦਾਰ ਪੀਵੀਸੀ ਸ਼ੀਟਸ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸੈਂਟੈਕਸ, ਮੋਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ ਪੰਜਾਬ ਦਾ ਹਰ ਮੁੱਦਾ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ PG India News ਦੇ ਨਾਲ ਲਾਈਕ ਕਰੋ ਸਾਡਾ Facebook ਪੇਜ ਸਬਸਕ੍ਰਾਈਬ ਕਰੋ YouTube ਚੈਨਲ PG India News